ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਕ ਕਹਾਵਤ ਆ, ਕਹਿੰਦੇ ਲੀਡਰ ਜਦੋਂ ਵੋਟਾਂ ਮੰਗਦੇ ਨੇ ਉਦੋਂ ਗਧੇ ਨੂੰ ਵੀ ਕਹਿੰਦੇ ਬਾਪ ਕਹਿ ਦਿੰਦੇ ਨੇ। ਚਾਹੇ ਕਿਸੇ ਦੇ ਪੈਰੀ ਹੱਥ ਲਾਉਣੇ ਪੈ ਜਾਣ, ਚਾਹੇ ਕਿਸੇ ਦੀਆਂ ਨਲੀਆਂ ਪੂੰਝਣੀਆਂ ਪੈ ਜਾਣ ਇਹਨਾਂ ਨੂੰ, ਚਾਹੇ ਕਿਸੇ ਗਰੀਬ ਦੀ ਮੰਜੀ ਵਿੱਚ ਜਿਹੜਾ ਰਾਤਾਂ ਕੱਟ ਸਕਦੇ ਨੇ ਇਹ ਵੋਟਾਂ ਵੇਲੇ, ਤੇ ਬਾਅਦ ਦੇ ਵਿੱਚ ਤੂੰ ਕੌਣ ਤੇ ਮੈਂ ਕੌਣ, ਉਸ ਗਰੀਬ ਵੱਲ ਝਾਕਣਾ ਵੀ ਲੋਕ ਇਹ ਪਸੰਦ ਨਹੀਂ ਕਰਦੇ। ਜਿਨ੍ਹਾਂ ਦੀਆਂ ਜੁੱਲੀਆਂ ਦੇ ਵਿੱਚ ਝੁੱਲੀਆਂ ਦੇ ਵਿੱਚ ਜਿਹੜੀਆਂ ਰਾਤਾਂ ਕੱਟੀਆਂ ਹੋਣ ਤੇ ਉਹਨਾਂ ਨੂੰ ਬਾਅਦ ਦੇ ਵਿੱਚ ਅੰਗੂਠਾ ਦਿਖਾ ਦਿੰਦੇ ਨੇ ਇਹ। ਉਧਰ ਝਾਕਣਾ ਪਸੰਦ ਨਹੀਂ ਕਰਦੇ, ਜਾਣਾ ਤਾਂ ਗੱਲ ਬਹੁਤ ਦੂਰ ਦੀ ਆ, ਉਹਨਾਂ ਦੇ ਘਰੇ ਨੇੜ ਤੇੜ ਦੀ ਵੀ ਨਹੀਂ ਲੰਘਦੇ। ਇਹ ਹਾਲ ਅੱਜ ਆਪਾਂ ਗੱਲ ਕਰਦੇ ਹਾਂ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ। ਪਹਿਲਾਂ S Y L ਤੇ ਕੀ ਸਟੈਂਡ ਸੀ ਤੇ ਮੁੱਖ ਮੰਤਰੀ ਸਾਹਿਬ ਅੱਜ ਤੁਹਾਡਾ ਕੀ ਸਟੈਂਡ ਆ? ਅੱਜ ਅੱਜ ਬੜਾ ਚਰਚਾ ਦਾ ਜਿਹੜਾ ਮੁੱਦਾ ਬਣਿਆ ਰਿਹਾ S Y L ਨੂੰ ਲੈ ਕੇ। ਭਗਵੰਤ ਮਾਨ ਕਹਿੰਦਾ ਹੁੰਦਾ ਸੀ ਸਾਡੇ ਕੋਲੇ ਤਾਂ ਜੀ ਇੱਥੇ ਤੋਕਾ ਪਾਣੀ ਨਹੀਂ, ਅਸੀਂ S Y L ਨਹੀਂ ਨਿਕਲਣ ਦੇਵਾਂਗੇ, ਅਸੀਂ ਐ ਕਰ ਦਾਂਗੇ, ਅਸੀਂ ਬਹੁ ਕਰ ਦਾਂਗੇ। ਪਰ ਅੱਜ ਸਪਸ਼ਟ ਇਹ ਸਾਰਿਆਂ ਦਾ, ਇਕੱਲੇ ਭਗਵੰਤ ਮਾਨ ਦਾ ਨਹੀਂ, ਕੈਪਟਨ ਦਾ ਵੀ ਇਹੀ ਹਾਲ ਰਿਹਾ ਤੇ ਬਾਦਲ ਕਿਆਂ ਦਾ ਵੀ ਇਹੀ ਹਾਲ ਰਿਹਾ। ਬਾਦਲ ਕੇ ਗਏ ਕੈਪਟਨ ਆ ਗਿਆ, ਕੈਪਟਨ ਗਏ ਬਾਦਲ ਕੇ ਆ ਗਏ, ਤੇ ਹੁਣ ਤੀਜਾ ਆ ਗਿਆ ਤੇ ਅਗਾਂਹ ਨੂੰ ਚੌਥਾ ਆ ਜੂਗਾ, ਤੇ ਤੁਹਾਡਾ ਰੌਲਾ S Y L ਦਾ ਉੱਥੇ ਦਾ ਉੱਥੇ ਹੀ ਰਹਿਣਾਗਾ। ਪੱਤਰਕਾਰਾਂ ਨੇ ਸਵਾਲ ਪੁੱਛਿਆ ਭਗਵੰਤ ਮਾਨ ਸਾਹਿਬ ਨੂੰ, ਮੁੱਖ ਮੰਤਰੀ ਜੀ ਨੂੰ, ਕਿ ਜੀ S Y L ਤੇ ਕੀ ਤੁਹਾਡਾ ਸਟੈਂਡ ਆ? ਉਹਦੇ ਭਾਅ ਦੀ ਬਣ ਗਈ, ਹੁਣ ਮੈਂ ਕੀ ਕਹਾਂ, ਕਹਿ ਐ ਐ ਜੇ ਕਰਦਾ ਹੁੰਦਾ ਨਾ, ਕਹਿੰਦਾ ਜੀ ਇਹ ਤਾਂ ਇਹ ਤਾਂ S Y L ਦਾ ਕਹਿਣ ਦਾ ਭਾਵ ਕਿ ਇੱਥੇ ਉਹਦੇ ਜਿਹੜਾ ਗੇੜ ਜੇ ਅੜਨ ਲੱਗ ਗਏ ਸੀ। ਕਹਿੰਦਾ ਇਹਦਾ ਸੁਪਰੀਮ ਕੋਰਟ ਦੇ ਵਿੱਚ ਕੇਸ ਚੱਲਦਾਗਾ, ਇਹਦਾ ਮੈਂ ਕੁਝ ਨਹੀਂ ਕਰ ਸਕਦਾ, ਮੈਂ ਇਹਦੇ ਤੇ ਕਮੈਂਟ ਨਹੀਂ ਕਰ ਸਕਦਾ, ਸੁਪਰੀਮ ਕੋਰਟ ਦੇ ਵਿੱਚ ਕੇਸ ਚੱਲਦਾ। ਅੱਛਾ, ਜੇ ਸੁਪਰੀਮ ਕੋਰਟ ਦੇ ਵਿੱਚ ਕੇਸ ਚੱਲਦਾ ਹੋਵੇ ਤੇ ਬੰਦਾ ਕਮੈਂਟ ਵੀ ਨਾ ਕਰ ਸਕੇ। ਮੁੱਖ ਮੰਤਰੀ ਸਾਹਿਬ ਜੀ, ਇਹ ਤੱਥੋਂ ਤੁਹਾਡੇ ਤੋਂ ਸਿੱਖਣਾ ਪਊਗਾ ਹੁਣ। ਇਹ ਦੇਖੋ ਬੜੇ ਚਲਾਕ ਲੀਡਰ ਨੇ, ਮੈਂ ਤੁਹਾਨੂੰ ਪਹਿਲਾਂ ਕਹਿ ਦਿੱਤਾ ਕਿ ਇਹ ਗਧੇ ਨੂੰ ਪਿਓ ਕਹਿ ਦਿੰਦੇ ਆ ਵੋਟਾਂ ਵੇਲੇ, ਵੋਟਾਂ ਵੇਲੇ ਤੂੰ ਕੌਣ ਤੇ ਮੈਂ ਕੌਣ ਆ, ਬਾਅਦ ਵਿੱਚ ਤੇ ਉਹੀ ਹਾਲ ਅੱਜ ਭਗਵੰਤ ਮਾਨ ਨੇ ਕੀਤਾ, ਪੰਜਾਬ ਦੀ ਜਨਤਾ ਦੇ ਨਾਲ ਧੋਖਾ ਕੀਤਾ ਇਹ, ਕਿਉਂਕਿ ਹੁਣ ਹਰਿਆਣੇ ਦੇ ਵਿੱਚ ਵੋਟਾਂ ਆਉਣ ਆਉਣ ਵਾਲੀਆਂ ਨੇ। ਹੁਣ ਕਾਂਗਰਸ ਦੇ ਨਾਲ ਇਹਨਾਂ ਨੇ ਜਿਹੜੀਆਂ ਚੋਣਾਂ ਲੜੀਆਂ ਸੀ, ਤੇ ਹੁਣ ਉਹਨਾਂ ਤੋਂ ਇੱਕ ਸੀਟ ਜਿੱਤ ਕੇ ਜਲੰਧਰ ਵਾਲੀ ਪਤਾ ਨਹੀਂ ਕੀ ਬਣ ਗਏ, ਕਹਿੰਦੇ ਜੀ ਹੁਣ ਅਸੀਂ ਕਾਂਗਰਸ ਨਾਲ ਨਾਤਾ ਤੋੜਤਾ, ਹੁਣ ਇਕੱਲੇ ਆਪਣੇ ਬਲਬੂਤੇ ਤੇ ਜਿਹੜੇ ਚੋਣ ਲੜਾਂਗੇ। ਇਹ ਤਾਂ ਬਲਬੂਤਾ ਇਹਨਾਂ ਦਾ ਦੀਂਹਦੀ ਆ ਕਿ ਕਿਹੜਾ ਚੋਣ ਲੜਨਗੇ, ਕਿਹਦੇ ਨਾਲ ਲੜਨਗੇ, ਇਹ ਤਾਂ ਆਉਣ ਵਾਲਾ ਟਾਈਮ ਦੱਸੇਗਾ। ਸਾਡਾ ਮਕਸਦ ਆ ਜਿੱਥੇ ਗੱਲ ਪੰਜਾਬ ਦੀ ਆ, ਜਿੱਥੇ ਗੱਲ ਆਪ ਹੁਦਰੂ ਦੀ, ਜਿੱਥੇ ਗੱਲ ਅਣਖ ਤੇ ਗੈਰਤ ਦੀ ਆ, ਉੱਥੇ ਗੱਲ ਸਾਡੀ ਹੈਗੀ ਆ ਪੰਜਾਬ ਦੇ ਪਾਣੀਆਂ ਦੀ। ਪੰਜਾਬ ਦੇ ਪਾਣੀ ਸਾਡੇ ਜਿਹੜੇ ਨੇ ਖੂਨ ਪਸੀਨੇ ਦੇ ਨਾਲ ਜਿਹੜੀਆਂ ਇਹ ਨਹਿਰਾਂ ਰੋਕੀਆਂ ਗਈਆਂ ਸੀ, ਤੇ ਨਹੀਂ ਤਾਂ ਅੱਜ ਦੇ ਉਹ ਅਗਲੇ ਕੱਢ ਕੇ ਲੈ ਜਾਂਦੇ। ਇਸ ਉੱਤੇ ਬੜੀ ਸਿਆਸਤ ਹੁੰਦੀ ਰਹੀ ਆ S Y L ਤੇ। ਕਦੇ ਕਪੂਰੀ ਦਾ ਮੋਰਚਾ ਲੱਗ ਗਿਆ ਜੀ, ਕਦੇ ਕਪੂਰੀ ਦਾ ਬੰਨ੍ਹ ਲਾਤਾ ਜੀ, ਕਦੇ ਕਪੂਰੀ ਦਾ ਟੱਕ ਲਾਤਾ ਜੀ। ਇਹਨਾਂ ਲੋਕਾਂ ਨੇ ਜਿਹੜੇ ਇੰਦਰਾ ਗਾਂਧੀ ਤੋਂ ਲੈ ਕੇ ਅੱਜ ਤੱਕ ਜਿਹੜਾ ਇਹੀ ਸਭ ਕੁਝ ਕਰਦੇ ਆ ਰਹੇ ਨੇ। ਤੇ ਭਾਈ ਜਟਾਣੇ ਨੇ ਫਿਰ ਤੇ ਚਰਨਜੀਤ ਚੰਨੇ ਨੇ ਜਿਹੜੀ S Y L ਜਿਹੜਾ ਨਹਿਰ ਦਾ ਟੱਕ ਜਿਹੜਾ ਲਾਤਾ ਸੀ ਵਿਚਾਲੇ ਉਹਦੇ, ਕਿ ਨਹਿਰ ਅੱਜ ਤੋਂ ਬਾਅਦ ਕਿਸੇ ਪਾਸੇ ਨਹੀਂ ਜਾਊ, ਇਹਦਾ ਪਾਣੀ ਪੰਜਾਬ ਦਾ ਪੰਜਾਬ ਵਿੱਚ ਰਹੂਗਾ। ਅੱਜ ਤੱਕ ਕੋਈ ਖੱਬੀ ਖਾਨ ਖੰਘਿਆ ਨਹੀਂ, ਪੰਜਾਬ ਦੇ ਵਿੱਚ ਉਹਦਾ ਪਾਣੀ ਪੰਜਾਬ ਨੂੰ ਹੀ ਅੱਜ ਜਾ ਰਿਹਾ। ਮੇਰਾ ਕਹਿਣ ਦਾ ਭਾਵ ਕਿ ਇਹਨਾਂ ਸਰਕਾਰਾਂ ਉੱਤੇ ਬਹੁਤੀ ਆਸ ਨਾ ਰੱਖੋ, ਇਹਨਾਂ ਲੋਕਾਂ ਉੱਤੇ ਬਹੁਤੀ ਆਸ ਨਾ ਰੱਖਿਆ ਕਰੋ। ਪੰਜਾਬ ਦੇ ਪਾਣੀ ਪਤਾ ਨਹੀਂ ਕਦੋਂ ਇਹ ਵੇਚ ਦੇਣਗੇ, ਕਦੋਂ ਇਹ ਪੰਜਾਬ ਦਾ ਕੁਝ ਵੇਚ ਸਕਦੇ ਨੇ। ਤੁਹਾਡੀ ਜਨਤਾ ਨੂੰ ਕੋਈ ਨਹੀਂ ਪੁੱਛਦਾ ਇੱਥੇ। ਤੁਸੀਂ ਹਰ ਵਾਰੀ ਜਿਹੜਾ ਗਲਤੀ ਤੇ ਗਲਤੀ, ਗਲਤੀ ਤੇ ਗਲਤੀ ਕਰਦੇ ਆ ਰਹੇ ਹੋ, ਇਹਦਾ ਖਮਿਆਜਾ ਤੁਹਾਨੂੰ ਭੁਗਤਣਾ ਪਊਗਾ, ਕਿਉਂਕਿ ਤੁਸੀਂ ਦੇਖਦੇ ਨਹੀਂ, ਤੁਸੀਂ ਬਦਲਾਅ ਬਦਲਾਅ ਦੇ ਚੱਕਰ ਦੇ ਵਿੱਚ ਬਦਲੀ ਜਾਂਦੇ ਹੋ। ਉਹਨੂੰ ਬਦਲ ਲਿਆ, ਉਹਨੂੰ ਬਦਲ ਲਿਆ, ਉਹਨੂੰ ਬਦਲ ਲਿਆ, ਕਿੱਥੇ ਕੁ ਜਾ ਕੇ ਖੜੋਗੇ? ਗਾਹਾਂ ਨੂੰ ਬੀਜੇਪੀ ਆਉਣ ਵਾਲੀ ਆ ਤੇ ਉਹ ਤੁਹਾਡੀਆਂ ਜੜ੍ਹਾਂ ਜਮੀ ਜਿਹੜੀਆਂ ਖੁਰਚ ਕੇ ਲੈ ਜਾਊਗੀ ਤੇ ਤੁਹਾਡੇ ਪੱਲੇ ਕੱਖ ਨਹੀਂ ਰਹਿਣਾ। ਉਸ ਤੋਂ ਬਾਅਦ ਕੋਈ ਹੋਰ ਆ ਜਾਊਗਾ। ਪੰਜਾਬ ਅੱਜ ਦਾ ਹਾਲਾਤ ਪੰਜਾਬ ਦੇ ਯੂਪੀ ਬਿਹਾਰ ਵਰਗੇ ਜਿਹਦੇ ਕਿਤੇ ਹੋਇਆ ਕਰਦੇ ਸੀ, ਸ਼ਾਇਦ ਹੁਣ ਤਾਂ ਉਹਨਾਂ ਦੇ ਹਾਲਾਤ ਵੀ ਕਹਿੰਦੇ ਸੁਧਰ ਗਏ। ਯੂਪੀ ਬਿਹਾਰ ਵਰਗੇ ਅੱਜ ਪੰਜਾਬ ਦੇ ਹਾਲਾਤ ਹੋਏ ਪਏ ਨੇ। ਨਿੱਕੀ ਜਿਹੀ ਗੱਲ ਤੋਂ ਅਗਲਾ ਗੋਲੀ ਮਾਰਦਾ ਕੱਢ ਕੇ, ਨਿੱਕੀ ਜਿਹੀ ਗੱਲ ਤੋਂ ਅਗਲਾ ਤਲਵਾਰਾਂ ਨਾਲ ਵੱਢ ਦਿੰਦਾ ਗਾ, ਨਿੱਕੀ ਜਿਹੀ ਗੱਲ ਤੋਂ ਪੈਸੇ ਖੋਹ ਦਿੰਦਾ ਗਾ, ਬਾਲੀਆਂ ਪੱਟ ਕੇ ਲੈ ਜਾਂਦੇ ਆ, ਗੁੰਡਾ ਰਾਜ ਹੋਇਆ ਪਿਆ ਗਾ, ਕੋਈ ਪੁੱਛਣ ਵਾਲਾ ਨਹੀਂ। ਨਜਾਇਜ਼ ਅਸਲਾ ਤੁਰਿਆ ਫਿਰਦਾ ਗਾ, ਜਿਹਨੂੰ ਅਸਲੇ ਦੀ ਲੋੜ ਆ ਉਹਨੂੰ ਅਸਲਾ ਮਿਲਦਾ ਨਹੀਂ।
ਉਹ ਦਫ਼ਤਰਾਂ ਦੇ ਗੇੜੇ ਕੱਢੀ ਜਾਂਦਾ ਗਾ। ਤੇ ਇੱਥੇ ਕਹਿਣ ਦਾ ਭਾਵ ਕਿ ਜਿਹੜਾ ਪੰਜਾਬ ਦੇ ਵਿੱਚ ਇਸ ਵਕਤ ਜਿਹੜਾ ਆਪਾਂ ਕਹਿ ਦਈਏ ਮਾਹੌਲ ਇਸ ਤਰ੍ਹਾਂ ਦਾ ਹੋਇਆ ਪਿਆ, ਸੱਤ ਵਜੇ ਤੋਂ ਬਾਅਦ ਕੋਈ ਮਾਨਸਾ, ਬਠਿੰਡਾ, ਫਰੀਦਕੋਟ, ਲੁਧਿਆਣਾ ਤੋਂ ਆਪਣੇ ਪਿੰਡ ਆਉਣ ਲਈ ਕੋਈ ਤਿਆਰ ਨਹੀਂ ਜਾਂ ਸ਼ਹਿਰ ਜਾਣ ਲਈ ਤਿਆਰ ਨਹੀਂ, ਕਿਉਂਕਿ ਪਤਾ ਹੋਊਗਾ ਕਿ ਇੱਥੇ ਬਦਮਾਸ਼ ਖੜ੍ਹੇ ਹੋਣਗੇ, ਨਾਲੇ ਲੁੱਟਣਗੇ, ਨਾਲੇ ਕੁੱਟਣਗੇ, ਨਾਲੇ ਮੋਬਾਇਲ ਖੋਹਣਗੇ, ਨਾਲੇ ਰੁਪਈਏ ਖੋਹਣਗੇ ਤੇ ਨਾਲੇ ਜਾਂਦੇ ਹੋਏ ਸਿਰ 'ਚ ਕੁਛ ਮਾਰ ਕੇ ਜਾਣਗੇ। ਅੱਜ ਇਹ ਹਾਲਾਤ ਹੋਏ ਪਏ ਨੇ ਪੰਜਾਬ ਦੇ। ਇਹ ਹਾਲਾਤ ਕਦੇ ਅਕਾਲੀਆਂ ਦੇ ਹੁੰਦੇ ਵੀ ਹੋਏ ਸੀ, ਇਹ ਹਾਲਾਤ ਕੈਪਟਨ ਵੇਲੇ ਵੀ ਹੋਏ ਸੀ, ਪਰ ਸਭ ਤੋਂ ਵੱਧ ਮੈਂ ਕਹਿੰਦਾ ਜੇਕਰ ਅੱਜ ਹਾਲਾਤ ਹੋਏ ਨੇ ਤਾਂ ਅੱਜ ਭਗਵੰਤ ਮਾਨ ਦੀ ਸਰਕਾਰ ਦੇ ਸਮੇਂ ਹਾਲਾਤ ਹੋ ਚੁੱਕੇ ਨੇ। ਪਤਾ ਹੀ ਨਹੀਂ ਲੱਗਦਾ ਕਿ ਕਿਹੜੇ ਕਦੋਂ ਕੀ ਹੋ ਜੇ, ਕਦੋਂ ਕਿਹੜਾ ਭਾਣਾ ਵਾਪਰ ਜੇ। ਮਿੰਟ ਮਿੰਟ ਤੇ ਸੋਸ਼ਲ ਮੀਡੀਆ ਤੇ ਪਤਾ ਲੱਗਦਾ ਕਿ ਹੁਣ ਆਹ ਹੋ ਗਿਆ ਜੀ, ਹੁਣ ਆਹ ਹੋ ਗਿਆ, ਹੁਣ ਆਹ ਹੋ ਗਿਆ। ਬੜਾ ਇੱਥੇ ਯਾਰ ਮੈਂ ਕੀ ਦੱਸਾਂ ਹੁਣ, ਕਿਉਂਕਿ YouTube ਦੀਆਂ ਗਾਈਡਲਾਈਨਸਾਂ ਦੇ ਮੁਤਾਬਕ ਸਾਨੂੰ ਬੋਲਣਾ ਪੈਂਦਾ ਥੋੜ੍ਹਾ ਜਿਹਾ, ਉਹਨਾਂ ਕੁ ਉਹਦੀਆਂ ਕਦਰਾਂ ਕੀਮਤਾਂ ਸਾਨੂੰ ਉਹਦੀਆਂ ਜ਼ਰੂਰੀ ਨੇ, ਲਾਜ਼ਮੀ ਨੇ। ਇਸ ਕਰਕੇ ਜਿਹੜਾ ਅਸੀਂ ਤੁਹਾਨੂੰ ਜਿਹੜਾ ਉਹ ਕੁਝ ਨਹੀਂ ਦਿਖਾ ਸਕਦੇ ਜਿਹੜਾ ਕੁਝ ਪੰਜਾਬ ਦੇ ਵਿੱਚ ਅੱਜ ਪੂਰਾ ਹੋਇਆ ਪਿਆ। ਚੱਲਣ ਨਹੀਂ ਦਿੰਦੇ ਇਹ ਲੋਕ ਵੀਡੀਓ, ਸਟ੍ਰਾਈਕਾਂ ਤੱਕ ਮਾਰਦੇ ਨੇ ਵੀ ਪਤਾ ਗਾ ਇਹ ਸੱਚ ਬੋਲਦਾ ਗਾ, ਇਹਦੀ ਜਿਹੜਾ ਚੈਨਲ ਬੰਦ ਕਰ ਦਿਓ। ਪਿਛਲੇ ਵਾਰ ਕਿੰਨੇ ਚੈਨਲ ਬੰਦ ਹੋਏ ਨੇ। ਇਹ ਤਾਂ ਸਾਡਾ ਨਿੱਕਾ ਜਿਹਾ ਚੈਨਲ ਹੀ ਆ, ਪਰ ਅਸੀਂ ਬੋਲਾਂਗੇ। ਤੁਹਾਨੂੰ ਪਹਿਲਾਂ ਵੀ ਕਿਹਾ ਕਿ ਤੁਸੀਂ ਜੇ ਸਾਡਾ ਸਾਥ ਦਿਓਗੇ ਤਾਂ ਸਾਨੂੰ ਤਾਂ ਹੀ ਸੱਚ ਬੋਲਣਾ ਪਵੇਗਾ। ਕਹਿੰਦੇ ਹੁੰਦੇ ਆ ਨਾ, ਜੇਕਰ ਕਿਸੇ ਦੀ ਪਿੱਠ ਉੱਤੇ ਕੋਈ ਬੰਦਾ ਇੰਨਾ ਹੀ ਕਹਿ ਦੇ ਕਿ ਮਿੱਤਰ ਪਿਆਰਿਆ ਮੈਂ ਦਬੀ ਨਾ, ਮੈਂ ਤੇਰੇ ਨਾਲ ਆ, ਹੌਸਲਾ ਹੋ ਜਾਂਦਾ ਗਾ। ਵੈਸੇ ਤਾਂ ਵਾਹਿਗੁਰੂ ਦਾ ਹੌਸਲਾ ਸਭ ਤੋਂ ਵੱਡਾ, ਅਕਾਲ ਪੁਰਖ ਵਾਹਿਗੁਰੂ। ਤੇ ਕਹਿਣ ਦਾ ਭਾਵ ਕਿ ਅੱਜ S Y L ਤਾਂ ਜਿਹੜਾ ਨਹਿਰ ਤੋਂ ਸੀ ਉਹ ਭਗਵੰਤ ਮਾਨ ਜੀ ਪਾਸਾ ਵੱਟ ਗਏ ਨੇ, ਤੇ ਹੁਣ ਦੇਖਦੇ ਹਾਂ ਕੀ ਸਟੈਂਡ ਰਹੂਗਾ, ਕੀ ਨਾ ਰਹੂਗਾ, ਕੀ ਰਹਿਣਾਗਾ। ਇੱਥੇ ਤਾਂ ਸਾਰਾ ਕੁਛ ਜਿਹੜਾ ਜੋ ਕੁਛ ਹੋਇਆ ਪਿਆ ਤੁਹਾਡੀਆਂ ਅੱਖਾਂ ਸਾਹਮਣੇ, ਤੁਸੀਂ ਕੰਨੀਂ ਸੁਣ ਰਹੇ ਹੋ, ਸਭ ਕੁਛ ਦੇਖ ਰਹੇ ਹੋ, ਪਰ ਸਾਡੇ ਵਰਗੇ ਨੂੰ ਤਾਂ ਪਿੱਟਣਾ ਪੈਂਦਾ ਕਿ ਸ਼ਾਇਦ ਕੋਈ ਕਿਸੇ ਦੇ ਗੱਲ ਪੱਲੇ ਪੈ ਜੇ, ਸ਼ਾਇਦ ਕੋਈ ਬੰਦਾ ਜਾਗ ਉੱਠੇ, ਸ਼ਾਇਦ ਕੋਈ ਜਿਹੜਾ ਬਦਲਾ ਬਦਲਾ ਦੇ ਨਾਂ 'ਤੇ ਜਿਹੜਾ ਬਾਰ-ਬਾਰ ਜਿਹੜਾ ਪਾਰਟੀਆਂ ਬਦਲਦੇ ਨੇ, ਇਹਨਾਂ ਦਾ ਕੋਈ ਸਲੂਸ਼ਨ ਕੱਢਿਆ ਜਾਵੇ, ਇਹਨਾਂ ਦਾ ਹੱਲ ਕੱਢਿਆ ਜਾਵੇ। ਅੱਖਾਂ ਮੀਚ ਮੀਚ ਅਸੀਂ ਫੇਰ ਕਿਸੇ ਦੇ ਕਹੇ ਤੋਂ ਵੋਟਾਂ ਪਾ ਦਿੰਦੇ ਹਾਂ। ਹੁਣ ਸਤਾਈ ਦੀਆਂ ਇਲੈਕਸ਼ਨਾਂ ਆਉਣਗੀਆਂ, ਫੇਰ ਤੁਹਾਡਾ ਉਹੀ ਹਾਲ ਰਹਿਣਾਗਾ। ਤੁਸੀਂ ਨਾ ਬਦਲਣਾ, ਨਾ ਤੁਸੀਂ ਕਿਸੇ ਨੂੰ ਬਦਲਣ ਦੇਣਾ। ਤੁਹਾਡੇ ਕੋਲੇ ਕਿਸਾਨੀ ਮੋਰਚੇ ਦੇ ਵਿੱਚ ਦੇਖੋ ਸੱਤ ਸੌ ਤੋਂ ਵੱਧ ਕਿਸਾਨ ਸ਼ਹੀਦ ਕਰਾ ਕੇ ਆ ਗਏ, ਤੇ ਉਹੀ ਅੱਜ ਭਾਜਪਾ ਆ ਗਈ, ਲੱਖ ਲੱਖ ਵੋਟ ਲੈ ਗਈ ਬਠਿੰਡੇ ਤੋਂ।
ਲੱਖ ਵੋਟ ਦੇ ਨਾਲ ਲੱਖ ਵੋਟ ਪੈ ਗਈ। ਪਾਈ ਕਿਹਨੇ ਆ? ਪਾਈ ਤਾਂ ਕਿਸਾਨਾਂ ਨੇ ਹੋਊ ਤੇ ਜਾਂ ਜਿਹੜੇ ਦੂਜੇ ਭਾਈਚਾਰੇ ਆ, ਸਾਡਾ ਹਿੰਦੂ ਭਾਈਚਾਰਾ, ਉਹਨਾਂ ਨੇ ਪਾਈ ਆ। ਤੇ ਉਹ ਵੀ ਕਹਿੰਦੇ ਭਿੜਦੇ ਆ ਕਿ ਸਾਡਾ ਜੀ ਐਂ ਕਰਤਾ, ਵਾਹ ਕਰਤਾ। ਸਾਰੇ ਉੱਥੇ ਕੁਝ ਹੋਰ ਹੁੰਦੇ ਆ, ਇੱਥੇ ਕੁਝ ਹੋਰ ਹੁੰਦੇ ਆ, ਤਾਂ ਕੋਈ ਕਿਸੇ ਦਾ ਸਟੈਂਡ ਨਹੀਂ ਭਰਾਵੋ। ਆਪਣਾ ਆਪ ਬਚਾ ਕੇ ਰੱਖੋ, ਆਪਣੇ ਸਟੈਂਡ ਤੇ ਆਪ ਕਾਇਮ ਰਹੋ, ਜੁਰਤ ਸੱਚ ਦੀ ਬੋਲਣ ਦੀ ਕਰਦੇ ਰਹੋ ਹਮੇਸ਼ਾ। ਸੱਚ ਕੌੜਾ ਜ਼ਰੂਰ ਹੁੰਦਾ, ਪਰ ਸੱਚ ਬੋਲਿਆ ਲੱਗਿਆ ਸਾਨੂੰ ਇੱਕ ਹੌਸਲਾ ਮਿਲਦਾ ਕਿ ਅਸੀਂ ਯਾਰ ਕੋਈ ਮਾੜਾ ਕਰਕੇ ਨਹੀਂ ਗਏ, ਸੱਚ ਬੋਲੇ ਆ। ਵੀਡੀਓ ਨੂੰ ਚੰਗੀ ਲੱਗੀ ਸ਼ੇਅਰ ਕਰ ਦਿਓ, ਆਪਣੇ ਕਮੈਂਟ ਲਿਖਣੇ ਨਾ ਭੁੱਲਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।